ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ Gurupanth Trust ਦਾ, ਜੋ ਕਿ ਮੈਂ ਢਾਬਾ ਚਲਾ ਰਿਹਾ ਵਾਂ ਤੇ ਮੇਰੇ ਕੋਲ ਬੇਕਰੀ ਦਾ ਸਮਾਨ, ਠੰਡੇ, ਬਿਸਕੁਟ, ਕੁਰਕੁਰੇ ਵਗੈਰਾ, ਜੋ ਵੀ ਸਮਾਨ ਇਸੇ ਢਾਬੇ ਤੇ ਲੱਗਦਾ ਵਾ, ਤੇ ਇਸ ਟਰਸਟ ਨੇ, Gurupanth Trust ਨੇ ਮੈਨੂੰ ਇਹ ਸਾਰਾ ਸਮਾਨ ਪਾ ਕੇ ਦਿੱਤਾ। ਮੈਂ ਅੰਗਹੀਣ ਹਾਂ, ਗੁਰੂ ਸਾਹਿਬ ਜੀ ਦਾ ਵਜ਼ੀਰ ਹਾਂ। ਕੁਝ ਚਿਰ ਤੋਂ ਮੈਂ ਸੇਵਾ ਗੁਰੂ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਘਰ ਕਰਦਾ ਵਾਂ ਤੇ ਮੇਰੀ ਮਦਦ ਕੀਤੀ Gurupanth Trust ਨੇ। ਮੈਂ ਬਹੁਤ ਖੁਸ਼ ਵਾਂ ਤੇ ਧੰਨਵਾਦ ਕਰਦਾ ਹਾਂ Gurupanth Trust ਦਾ। ਤੇ ਹੋਰ ਵੀ ਸਿੱਖ ਸੰਗਤਾਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਸਿੱਖ ਸੰਗਤਾਂ Gurupanth Trust ਦਾ ਵੱਧ ਤੋਂ ਵੱਧ ਸਹਿਯੋਗ ਕਰਨ, ਕਿਉਂਕਿ ਮੇਰੇ ਵਰਗੇ ਹੋਰ ਵੀ ਲੋੜਵੰਦ ਬਹੁਤ ਜ਼ਿਆਦੇ ਆ, ਜੋ ਕਿ ਸਾਰੇ ਰਲ ਮਿਲ ਕੇ ਇਹ ਹੋਰ ਵੱਧ ਤੋਂ ਵੱਧ Gurupanth Trust ਸਿੱਖ ਸੰਗਤਾਂ ਦੀ ਸੇਵਾ ਕਰ ਸਕੇ, ਦੁਖਿਆਰਿਆਂ ਦੇ ਦੁੱਖ ਸੁਣ ਸਕੇ, ਜੋ ਲੋੜਵੰਦ ਉਹਨਾਂ ਦੇ ਕੰਮ ਪੂਰੇ ਕਰ ਸਕੇ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਵਾਂ ਜੀ। ਹੋਈਆਂ ਭੁੱਲਾਂ ਖਿਮਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਪੰਥ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਵਿੱਚ ਖੜਨ। ਜਿੰਨੇ ਵੀ ਸੇਵਾਦਾਰ ਸੇਵਾ ਕਰਦੇ, ਉਹਨਾਂ ਨੂੰ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਿਸ਼ ਕਰਨ ਜੀ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।